ਲਓ ਜੀ, ਖੋਆ ਆਪਣਾ ਨਿਕਲ ਗਿਆ ਹੁਣ। ਹੁਣ ਆਪਾਂ ਰਲਾਉਨੇ ਆ। ਹੈਨਾ? ਲਾਲ ਲਾਲ ਜਿਹਾ ਹੋ ਗਿਆ, ਐਨ ਲਾਲ ਹੋ ਗਿਆ ਲੈ। ਇਹ ਚੀਜ਼ ਹੁੰਦੀ ਹੈ, ਜਿਹੜੀ ਘਰ ਦੀ ਚੀਜ਼ ਹੁੰਦੀ ਹੈ।
ਫਿਰ ਜ਼ਿਆਦਾ ਜਲਿਆ ਹੋਇਆ ਹੁਣ ਨਹੀਂ ਉਹ ਹੁੰਦਾ।
ਜਲਦਾ ਤਾਂ ਇਹ ਹੁੰਦਾ ਹੀ ਨਹੀਂ।
ਅਰੇ ਹੁਣ ਠੰਡਾ ਹੋ ਗਿਆ, ਹੁਣ ਘਿਓ ਛੱਡਣ ਲੱਗਾ।
ਘਿਓ ਛੱਡੂਗਾ ਇਹ।
ਆ ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੱਢ ਲੈਣੀ ਆ, ਫਿਰ ਆਪਾਂ ਇਹਦਾ ਕਰਦੇ ਆ weight ਵੀ ਕਿੰਨਾ ਕਿਲੋ ਨਿਕਲਿਆ 20 ਕਿਲੋ ਚੋਂ। 20 ਤੋਂ ਵੱਧ ਸੀ ਇਹਨਾਂ ਦੁੱਧ ਸੱਚੋਂ।
ਨਹੀਂ, 20 ਸੀ।
ਹੈ?
20।
ਕਿ ਚਾਚਾ ਜੀ ਉਹਨਾਂ ਵਾਲਾ ਵੀ ਸੀ।
ਤਾਂ ਉਹ ਤਾਂ 2-2.5 ਕਿਲੋ।
ਹਾਂ। ਲਓ ਜੀ, ਦਿਖਾਉਂਦੇ ਆ ਤੁਹਾਨੂੰ ਇਹਦਾ weight, ਹਾਂ, ਕਿੰਨਾ ਹੋ ਗਿਆ।
700 ਗ੍ਰਾਮ ਤਾਂ ਇਹ ਭਾਂਡੇ ਦਾ।
ਅੱਛਾ, 700 ਗ੍ਰਾਮ ਸੀਗਾ। ਉਹ ਵਿੱਚ ਉਹ ਕੜਾ ਜਿਹਾ ਪਿਆ ਇੱਥੇ।
ਉਹ ਤਾਂ ਪਹਿਲਾਂ ਵਿੱਚ ਹੀ ਹੈ ਨਾ।
ਲਓ ਜੀ, ਆਪਾਂ ਹੁਣ ਇਹਦਾ weight ਕਰਦੇ ਆ।
5 ਕਿਲੋ 200 ਗ੍ਰਾਮ।
5
5 200।
ਹੈਂ? ਅੱਛਾ, 5 900।
5 ਕਿਲੋ 900 ਗ੍ਰਾਮ।
5 ਕਿਲੋ 900 ਗ੍ਰਾਮ ਨਿਕਲਿਆ ਇਹ।
6 ਕਿਲੋ ਕਰੀਬ ਨਿਕਲਿਆ।
6 ਕਿਲੋ ਦੇ ਕਰੀਬ।
100 ਗ੍ਰਾਮ ਘੱਟ 6 ਕਿਲੋ।
ਹਾਂ।
ਇੰਨਾ ਕੁ ਤੂੰ ਖਾ ਵੀ ਗਈ ਆ 6
ਹਾਂ, ਆ ਮੈਂ ਕੌਲੀ 'ਚ ਵੀ ਪਾਇਆ ਹੋਇਆ।
6 ਕਿਲੋ।
ਠੀਕ ਹੈ ਜੀ। ਐਂ ਕਰੋ, ਇਹਦੇ ਵਿੱਚੋਂ ਕੱਢ ਲਓ ਜੀ, ਘਿਓ ਪਾ ਲਿਆ ਆਪਾਂ ਨੇ ਕੜਾਹੀ ਦੇ ਵਿੱਚ ਤੇ ਹੁਣ ਇਹਦੇ ਵਿੱਚ ਹਵਾ, ਮੰਜਾ ਇੱਥੇ ਨੂੰ ਕਰ ਲਓ।
ਲੱਗਣ ਲੱਗ ਗਈ ਹੈ ਮੰਜਾ। ਇੱਥੇ ਨੂੰ।
ਹੁਣ ਇਹਦੇ ਵਿੱਚ ਆਪਾਂ ਨੇ ਆਟਾ ਪਾਉਣਾ। ਬਸ ਉਹ ਦੇਖ ਲਓ, ਮੈਂ ਕਰਦੀ ਹਾਂ। ਹੋਊਗਾ ਘਿਓ। ਹੁਣ ਲਓ ਜੀ, ਕਿਲੋ ਘਿਓ ਤੇ ਕਿਲੋ ਆਟਾ ਪਾ ਲਿਆ ਆਪਾਂ। ਦੇਸੀ ਘਿਓ ਪਾ ਲਿਆ ਕਿਲੋ ਤੇ ਕਿਲੋ ਆਟਾ। ਕਿਲੋ ਆਪਾਂ ਪਾਵਾਂਗੇ ਖੋਆ ਇਹਦੇ ਵਿੱਚ। ਕਿਲੋ ਘਿਓ ਦੀ ਬਣਾਉਣੀ ਆ। ਤੇ ਆ ਇੰਨੇ ਕਿਲੋ ਚ ਡਰਾਈ ਫਰੂਟ, ਅੱਧਾ ਕਿਲੋ ਹੋਣਗੇ ਮੈਨੂੰ ਲੱਗਦਾ ਇਹ। ਇੰਨੇ ਕੁ ਡਰਾਈ ਫਰੂਟ ਪਾ ਦੇਣੇ ਆ। ਚਾਕੂ ਵਿੱਚ ਰੱਖਿਆ ਹੋਇਆ ਸੀ। ਆ ਆਪਣੇ ਕੋਲ ਡਰਾਈ ਫਰੂਟ ਨੇ, ਇਹ ਪਾ ਦਿੰਦੇ ਆ। ਚਲੋ ਜੀ, ਦਿਖਾਉਂਦੇ ਆ ਬਾਅਦ ਦੇ ਵਿੱਚ।
ਫਿਰ ਹਲਕ ਨੂੰ ਨਾ ਲੱਗੇ ਤੁਹਾਡੇ।
ਮਾੜਾ ਜਿਹਾ ਕਰ ਲਓ ਫਿਰ। ਹੁਣ ਤਾਂ ਭੁੱਜ ਗਿਆ।
ਫੇਰ ਕਹੇਂਗੇ ਆਟਾ ਹਲਕ ਨੂੰ ਲੱਗਦਾ।
ਹਾਂ।
1 ਵੱਜ ਗਿਆ ਹਨਾ ਕਿ 12?
1:15 ਗਿਆ। ਆਹ ਸੀ ਖੋਆ, ਹੁਣ ਖੋਆ ਪਾ ਦਿਓ ਵਿੱਚ। ਲਓ ਜੀ, ਹੁਣ ਖੋਆ ਰਲ ਜਾਣਾ। ਨਾਲ ਹੀ ਇਹਦੇ ਪਾ ਦਿਓ ਡਰਾਈ ਫਰੂਟ ਭੂਆ ਜੀ, ਫਿਰ ਉਹ ਭੁੱਜ ਜਾਂਦੇ ਆ।
ਹਰ ਜਗ੍ਹਾ ਲੈ ਲੈਣ ਦੇ।
ਹੌਲੀ ਹੌਲੀ ਭੂਆ ਜੀ।
ਹੁਣ ਘਿਓ ਛੱਡਿਆ ਇਹਨੇ।
ਆ ਜਾਂਦਾ ਇਹਨੂੰ ਘਿਓ ਦਾ।
ਹਾਂ, ਘਿਓ ਛੱਡਤਾ ਦੇ। ਪਾ ਦਾਂ ਭੂਆ ਜੀ?
ਪਾ ਦੇ।
ਗੈਸ ਬੰਦ ਕਰਤੀ?
ਹਾਂ।
ਗੈਸ ਬੰਦ ਕਿੱਥੇ ਕਰੀ ਆ?
ਕਰੀ ਨਹੀਂ?
ਨਹੀਂ।
ਨਾ ਕਰ ਦੇ, ਕੋਈ ਨਾ ਕੋਈ ਨਾ ਹੋ ਜਾਣੀ ਹੈ।
ਗੈਸ ਬੰਦ ਕਰ ਦੋ।
ਮਾੜਾ ਜਿਹਾ ਸੇਕ ਲੱਗ ਜਵੇ ਚੱਲ।
ਨਹੀਂ ਭੂਆ ਜੀ,
ਗਰਮ ਹੈ।
ਬੰਦ ਕਰ ਦੇ, ਬੰਦ ਕਰ ਦੇ ਫਿਰ।
ਗਰਮ ਬਹੁਤ ਹੈ ਕੜਾਹੀ, ਫਿਰ ਬਾਹਰ ਥੱਲੇ ਲੱਗ ਜਾਂਦਾ। ਹਾਂਜੀ ਹਾਂ।
ਹੋ ਗਿਆ ਕੱਲਾ ਕੱਲਾ।
ਹਾਂਜੀ ਹਾਂ।
ਲੈ ਭਾਈ, ਸਾਡਾ ਵਧੀਆ ਹੋ ਜਾਵੇ ਕੰਮ।
ਹਾਂਜੀ।
ਮਹਾਰਾਜ ਭਾਈ ਵਧੀਆ ਕਰੇ। ਕਰਤਾ ਤੁਹਾਨੂੰ ਰੱਜੂ ਨਾ ਦਾ। ਆਟਾ ਵੱਧ ਪਾਤਾ ਸੀ, ਖੋਆ ਵੱਧ ਪਾਉਂਦੇ ਆ।
ਆਟਾ ਤਾਂ ਹੁਣ ਖੋਆ ਤੇ ਆਟਾ ਬਰਾਬਰ ਹੀ ਹੈ ਭੂਆ।
ਹੁਣ ਤਾਂ ਬਰਾਬਰ ਹੈ, ਬਰਾਬਰ ਹੈ।
ਕਿਲੋ ਕਿਲੋ ਹੀ ਆ।
ਹਾਂ, ਕਿਲੋ ਕਿਲੋ ਹੀ ਹੋ ਗਿਆ, ਕਿਲੋ ਖੋਆ ਹੋ ਗਿਆ, ਕਿਲੋ ਉਹ ਹੋ ਗਿਆ, ਪਰ ਵੈਸੇ ਘਿਓ ਹੈ ਨਾ ਪੈ ਗਿਆ ਤੇ ਬੂਰਾ ਪੈ ਜਾਣਾ।
ਹਾਂ ਹਾਂ।
ਠੀਕ ਹੈ ਭੂਆ ਜੀ, ਇੰਨਾ ਕੁ ਬਸ ਥੋੜਾ ਜਿਹਾ।
ਚੱਲ ਸੋਹਣੀਆਂ ਹੋ ਗਈਆਂ ਲਾਲ ਲਾਲ ਹਨਾ।
ਹਾਂ।
ਆਹ ਪਾਓ ਬੂਰਾ ਹੁਣ,
ਖੜ ਜਾ ਹੁਣ ਫਿਰ, ਮਰਜੀ ਹੋਰ ਹੋ ਜਾਂਦੇ ਕਿ ਕਦੇ ਉਹ ਨਾ ਕੱਟ ਦੇ।
ਉਹ ਥੱਲੇ ਨਾ ਲੱਗ ਜਾਵੇ ਬਸ।
ਨਹੀਂ, ਹੁਣ ਨਹੀਂ ਥੱਲੇ ਲੱਗਦਾ, ਹੁਣ ਤਾਂ ਸੇਕ ਨਹੀਂ ਜਾਣਾ।
ਦੇਖੋ ਕਿਆ ਵਧੀਆ ਬਣ ਗਿਆ, ਕਿੰਨਾ ਸੋਹਣਾ ਹੋ ਗਿਆ।
ਹੁਣ ਇਹਨੂੰ ਥੱਲੇ ਲਾ ਕੇ ਬੂਰਾ ਪਾਈਏ ਕਿ ਉੱਪਰ ਹੀ ਪਾ ਕੇ?
ਨਹੀਂ, ਉੱਪਰ ਹੀ ਪਾ ਦੇਣਾ
ਉੱਪਰ ਹੀ ਪਾ ਦੇ ਭੂਈ, ਹੁਣ ਤਾਂ ਬੰਦ ਹੈ ਗੈਸ ਤੇ ਆਪਾਂ ਨਾਲ ਦੀ ਨਾਲ ਹਿਲਾ ਦਾਂਗੇ ਨਾ, ਫੇਰ
ਇਹ ਪਾ ਦੇਣਾ।
ਸਮਾਨ ਉਹ ਹੋਵੇ।
ਥੱਲੇ ਲਾ ਲੈਣੇ ਜਦੇ।
ਸਾਰੇ ਹੀ ਪਊਗਾ ਭੂਆ, ਕਿਲੋ ਹੀ।
ਫੋਨ ਆ ਗਿਆ ਹੁਣ।
ਪਾ ਜਾਣਾ, ਪੈ ਜਾਣਾ ਕਿਲੋ ਹੀ। ਲੈ ਹੁਣ ਰਲਾ ਹੁਣ ਇਹ ਤੇ ਇਹ
ਕਿੱਥੇ ਆ
ਚਲੋ
ਥੱਲੇ ਨਾ ਲਾ ਲਈਏ ਉੱਤੇ।
ਹੈਲੋ, ਹਾਂਜੀ, ਕਿੱਥੇ ਆ ਗਏ? ਤੂੰ ਤੁਰੀ ਕਿਉਂ ਆ ਰਹੀ ਹੈ? ਹਾਂ, ਆਉਂਦੇ ਜਾ, ਲੈ ਕੇ ਆਓ।
ਆ ਗਏ।
ਹਾਂ, ਕਹਿੰਦੀ ਤੁਰੀ ਆਉਣੀ ਆ, ਮੈਂ ਕਿਹਾ ਲੈ ਕੇ ਆਉਂਦੇ ਆ, ਖੜ ਜਾ।
ਤੇਰੇ ਆਉਂਦੀ ਨੂੰ ਗਏ
ਕਦੋਂ ਦੇ ਤਾਂ ਫੋਨ ਕਰਦੇ ਆ।
ਕਹ ਜੱਦੀ ਫੋਨ ਕਰ ਦਿੰਦੀ।
ਖੋਆ ਵੱਧ ਪਾਉਨੇ ਆ।
ਲਓ ਜੀ, ਐਨ ਬਣ ਗਿਆ ਤੇ ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟਾਂਗੇ।
ਕਿੱਕਣਾ ਮਿੱਠਾ?
ਮੈਂ ਦੇਖਿਆ ਨਹੀਂ ਭੂਆ ਜੀ।
ਦੇਖ ਲੈ।
ਥੋੜਾ ਜਿਹਾ ਚੱਕਾ। ਨਹੀਂ ਭੂਆ ਜੀ, ਠੀਕ ਠੀਕ ਹੀ ਖਾਂਦੇ ਆ, ਠੀਕ ਹੈ ਨਾ?
ਠੀਕ ਹੈ।
ਹਾਂ, ਪੂਰਾ ਐਨ ਬਹੁਤ ਵਧੀਆ, ਸਗੋਂ ਜ਼ਿਆਦਾ ਹੀ ਆ।
ਜ਼ਿਆਦਾ ਹੀ ਹੈ।
ਠੀਕ ਆ।
ਘੱਟ ਹੋ ਜਾਣਾ ਪਿੰਨੀਆਂ ਕਰਕੇ।
ਹਾਂ, ਨਹੀਂ ਠੀਕ ਆ ਵੈਸੇ, ਬਹੁਤ ਟੇਸਟੀ ਆ।
ਚੱਲ, ਭੂਆ ਦੇ ਹੱਥ ਲੱਗ ਗਏ।
Thank you ਭੂਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਭੂਆ ਜੀ ਨੇ ਹੈਲਪ ਕੀਤੀ, ਇਹੋ ਜਿਹੀਆਂ ਭੂਆ ਚਾਹੀਦੀਆਂ ਨੇ। ਹੈ ਭੂਆ ਜੀ, ਮੈਂ ਇਹੋ ਜਿਹੀਆਂ ਭੂਆ ਜੀ ਚਾਹੀਦੀਆਂ ਨੇ।
ਸਹੀ ਗੱਲ, ਮੇਰਾ ਝਾਟਾ ਵੀ ਨੰਗਾ।
ਕੋਈ ਗੱਲ ਨਹੀਂ ਫਿਰ ਕੀ, ਭੂਆ ਮਾਡਰਨ ਨੇ, ਮਾਡਰਨ ਨੇ ਭੂਆ ਸਾਡੀਆਂ।
ਝਾਟਾ ਨੰਗਾ ਮੇਰਾ। ਹਾਲਾ ਕਹੂ ਸਿਰ ਨੰਗੇ ਬੈਠੀ ਸੀਗੀ।
ਸਿਰ ਨਹੀਂ, ਉਹ ਤਾਂ ਚਲੋ ਊਂ ਲੈ ਗਈ ਚੁੰਨੀ।
ਚੱਲ ਕੋਈ ਨਹੀਂ, ਛੱਡ ਪਰੇ, ਨਿਆਣਿਆਂ ਨੂੰ ਦਿਖਾ ਦੇ।
ਹਾਂ, ਉਹੀ ਤਾਂ ਹੈਗਾ, ਨਿਆਣੇ ਯਾਦ ਕਰਿਆ ਕਰਨਗੇ ਭੂਆ ਨੂੰ।
ਖੋਆ ਕਰਿਆ ਸੀਗਾ।
ਹਾਂ,
ਤੁਸੀਂ ਖਾਣਾ ਹੈ ਤਾਂ ਨਿਆਣਿਆਂ ਨੇ ਤਾਂ ਉੱਧਰ ਖਾਣਾ।
ਉਹ ਵੀ ਤਾਂ ਭੂਆ ਜੀ ਤੁਹਾਡਾ ਹੀ ਕੱਢਿਆ ਹੋਇਆ, ਜਿਹੜਾ ਨਿਆਣਿਆਂ ਨੇ ਖਾਣਾ, ਇਹ ਤਾਂ ਚੱਲ ਸਾਡਾ। ਜਿਹੜਾ ਨਿਆਣਿਆਂ ਵਾਲਾ ਉਹ ਵੀ ਤਾਂ ਤੁਸੀਂ ਮਤਲਬ ਤੁਹਾਡਾ ਹੀ ਕੱਢਿਆ ਹੋਇਆ, ਨਿਆਣੇ ਵੀ ਤਾਂ ਯਾਦ ਕਰਨਗੇ ਵੀ ਭਾਈ ਸਾਡੇ ਭੂਆ ਜੀ ਨੇ ਬਣਾਇਆ ਸੀ। ਹੁਣ ਨਿਆਣਿਆਂ ਨੂੰ ਕੱਲ੍ਹ ਨੂੰ ਪੁੱਛਦੇ ਆ ਵੀ ਜੇ ਭਾਈ ਤੁਸੀਂ ਐਵੇਂ ਹੀ ਖਾਣਾ ਤਾਂ ਦੇਖ ਲਓ, ਜੇ ਰਲਾ ਕੇ ਖਾਣਾ ਤਾਂ ਦੇਖ ਲਓ।
ਆਹੋ।
ਜਿਵੇਂ ਕਹਿਣਗੇ ਉਵੇਂ ਆਪਾਂ ਫਿਰ ਕਰ ਦਾਂਗੇ ਕੱਲ੍ਹ ਨੂੰ।
ਆਹ ਨਹੀਂ ਮੇਰੇ ਤੇ ਬਦਾਮ ਚੱਬ ਹੁੰਦੇ।
ਹਾਂ, ਇਹਨਾਂ ਨੇ ਤਾਂ ਭੂਆ ਜੀ ਕੈੜੇ ਹੋ ਜਾਣਾ ਫਿਰ। ਵਧੀਆ ਲੱਗਦੇ ਆ ਐਕਣ, ਸਾਨੂੰ ਤਾਂ ਵਧੀਆ ਲੱਗਦੇ ਆ ਵਿੱਚ ਉਹਦੇ।
ਠੀਕ ਆ ਮਿੱਠਾ ਵੀ ਸਾਡਾ।
ਚਲੋ ਜੀ, ਵਾਹਿਗੁਰੂ।
ਜਿੰਨਾ ਕੁ ਜਿੰਦਰ ਖਾਂਦਾ।
ਵਾਹਿਗੁਰੂ ਦੀ ਕਿਰਪਾ ਨਾਲ ਹੁਣ ਆਪਾਂ ਵੱਟਦੇ ਹਾਂ ਜੀ ਪਿੰਨੀਆਂ।
ਓਨਾ ਕੁ ਠੀਕ ਆ।
ਪਿੰਨੀਆਂ ਵੱਟਦੇ ਹਾਂ। ਹਾਂਜੀ, ਵਧੀਆ ਮਿੱਠਾ ਤਾਂ ਬਹੁਤ ਬਹੁਤ ਠੀਕ ਆ। ਪਿੰਨੀਆਂ ਵੱਟਦੇ ਹਾਂ ਹੁਣ। ਭੂਆ ਜੀ ਗਰਮ ਆ।
ਲਿਆ ਉਰੇ, ਕੀ ਲਿਆਉਣੀ ਹੈ ਇੱਕ।
ਕਿੰਨੀਆਂ ਸੋਹਣੀਆਂ ਸੋਹਣੀਆਂ ਪਿੰਨੀਆਂ।
ਗੋਲ ਗੋਲ।
ਗੋਲ ਗੋਲ ਪਿੰਨੀਆਂ। ਆ ਜਾ ਹੁਣ ਤੂੰ ਵੀ। ਹੈਂ? ਸੋਹਣੀਆਂ ਨੇ ਨਾ? ਹਾਂ, ਵਧੀਆ ਲੱਗਦੀਆਂ ਨੇ ਇੰਨੀਆਂ ਇੰਨੀਆਂ। ਚਲੋ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਸਾਰੀਆਂ ਵੱਟ ਕੇ ਇਹ ਕਿੰਨੀਆਂ ਕੁ ਹੋ ਗਈਆਂ। ਲਓ ਜੀ, ਆਪਾਂ ਨੇ ਬਣਾ ਲਈਆਂ ਨੇ ਪਿੰਨੀਆਂ, ਬਣ ਗਈਆਂ। ਤੇ ਇੱਧਰ ਆਪਾਂ ਕੈਨੀ ਦੇ ਵਿੱਚ ਕੱਢ ਲਿਆ ਖੋਆ, ਜਿਹੜਾ ਵਾਧੂ ਸੀ। ਬਸ ਇੰਨੀਆਂ ਕੁ ਆਪਾਂ ਨੇ ਪਿੰਨੀਆਂ ਬਣਾਉਣੀਆਂ ਸੀ।
ਆਹ ਫਰਸ਼।
ਕਿਹੜਾ?
ਠੀਕ ਹੈ।
ਲਵੀ ਵੀ ਆਪਣੀ ਮਾਸੀ ਨਾਲ ਲੱਗਿਆ ਸੀ ਸਿੱਧੇ ਜਿਹਾ ਬੋਲਣ, ਇਹ ਕਹਿੰਦੀ ਬੰਦ ਕਰ।
ਨਹੀਂ,
ਮੈਂ ਕਿਹਾ ਬੰਦ ਕਰ ਫੋਨ।
ਦੱਸਾਂ।